जीरा نگ مگر مچھلی ਸਰਬ੍ਰਿ ਪ੍ਰਕਾਯਨਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਤੇ ਨ ਤੁਸ਼ੀਆਂ ਸੋਮ ਨਿਹਾਲ ਬੋਲੇ ਸੋ ਨਿਹਾਲ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ ਤੋਂ ਨੰਦਗਾਰ ਦੇ ਹਰ ਰੀਰਿਆ ਪਰ ਰੇਗਰੂ ਸੁਪਿਆਰੀ ਆਇਨੀ ਇਹਨਾਂ ਦਾ ਸਨਮਾਨ ਕੀਤਾ ਜਾਂਦਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਤੇ ਹੁਣ ਮੈਂ ਬੇਨਤੀ ਗੁਰੂ ਕਥਾ ਸ਼ਰੂ ਗੁਰੂ ਰੂਪ ਖਾਲਸਾ ਸਾਹਿਬ ਸੰਗਤ ਜੀ ਦੇ ਭਤੇ ਬਲਾਉ ਗਏ ਗੁਰੂ ਜੀ ਦਾ ਆਪਸਾ ਵਾਹਿਗੁਰੂ ਮਾਈ ਭਾਈ ਤੇ ਆਜ ਦਾ ਤੇਰੀ ਇਤਕਾਰ ਦਾ ਹੈ ਮੁਕਰਮ ਫਕੀਰ ਜੀ ਕਰੋ ਵਾਹਿਗੁਰੂ ਜੀ ਦਾ ਖਲਸਾ ਨਵਾਹੀ ਜੀ ਜੀ ਤੇਰੇ ਅੱਜ ਬਹੁਤ ਹੀ ਖੁਸ਼ੀਆਂ ਪਰਿਆ ਦੇ ਰਿਹਾ ਹੈ ਜਿਸ ਸਾਧੂ ਜੀ ਨੇ ਕਿਰਪਾ ਬਖਸ਼ ਕੀਤੀ ਦੋਨੋਂ ਪ੍ਰਵਾਹਾਂ ਦਾ ਬਲਾਵ ਮੁਨੀ ਸਮਾਈ ਅਰਜਨ ਹਰਿ ਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਨਾਾਮੁ ਸ੍ਰੀ ਹਰਿ ਦੁਖ ਨੂੰ ਧਾਈਐ ਜਿਸ ਵਿਚੇ ਸਭ ਦੁਖ ਜਾਇ ਮਹਾਰਿ ਗੁਰੂ ਸਾਹਿਬ ਜੀ ਸਭ ਦੀ ਕਾਜ ਨੂੰ ਇਲੜੇ ਚੀਏ پرم سنمان جو ساتسنگ جی ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੰਨਿਆ ਦੇਵ ਸਿੱਖ ਕੋ ਨਹਿਲੇ ਵੇ ਕਿਛ ਦਾਮ ਸੋਈ ਮੇਰਾ ਸਿੱਖ ਹੈ ਪਹੁੰਚੈ ਗੁਰ ਕੈ ਧਾਮ ਸੋ ਗੁਰੂ ਸਾਹਿਬ ਜੀ ਨੇ ਬੇਅੰਤ ਬਖਸ਼ਿਸ਼ ਕੀਤੀ ਹੈ ਭਾਈ ਜਰਨੈਲ ਸਿੰਘ ਜੀ ਜੀਵਾ ਸ੍ਰੀਂਦਰਪਾਲ ਕੌਰ ਜੁਨਸ ਪੁੱਤਰੀ ਬੀਬੀ ਹਰ ਸਿਮਰਨ ਕੌਰ ਅਤੇ ਭਾਈ ਕੁਲਵੰਤ ਸਿੰਘ ਜੀ ਜੀਵਾ ਸੁਖਵਿੰਦਰ ਕੌਰ ਜੀ ਉਹਨਾਂ ਦੇ ਪੁੱਤਰ ਭਾਈ ਗੁਰਮੀਤ ਸਿੰਘ ਜੀ ਇਸ ਸੁਭਾਗੀ ਜੋੜੀ ਦਾ ਆਨੰਦ ਕਾਰਜ ਗੁਰੂ ਸਾਹਿਬ ਜੀ ਦੀ ਚਲਾਈ ਮਰਜ਼ਾਦਾ ਅਨੁਸਾਰ ਅੱਜ ਬੜੇ ਹੀ ਬਖਸ਼ਿਸ਼ ਦੇ ਨਾਲ ਸੰਪੰਨ ਹੋਇਆ ਹੈ ਤੇ ਦੋਨਾਂ ਪਰਿਵਾਰ ਗੁਰਸਿੱਖ ਨੇ ਤੇ ਬਾਣੀ ਤੇ ਬਾਣੇ ਦੇ ਧਾਰਨੀ ਨੇ ਜਿੱਥੇ ਰਹਿਤ ਮਰਜ਼ਾਦਾ ਅਨੁਸਾਰ ਅੱਜ ਇਹ ਮਹਾਨ ਸਮਾਗਮ ਆਨੰਦ ਕਾਰਜ ਸੰਪੰਨ ਹੋਇਆ ਉਥੇ ਇੱਕ ਬਹੁਤ ਵੱਡਾ ਸੰਦੇਸ਼ ਹੈ ਸਮਾਜ ਨੂੰ ਜੋ ਕਿ ਬਹੁਤ ਸਾਰੀਆਂ ਅੱਜ ਸਮਾਜਿਕ ਕ੍ਰਿਤੀਆਂ ਨੇ ਵਿਆਹਾਂ ਦੇ ਆਨੰਦ ਕਾਰਜਾਂ ਵਿੱਚ ਬਹੁਤ ਸਾਰੀਆਂ ਕ੍ਰਿਤੀਆਂ ਰੀਤੀ ਰਿਵਾਜ ਫੈਲੇ ਹੋਏ ਹਨ ਐਸੇ ਆਨੰਦ ਕਾਰਜ ਤੋਂ ਸਾਨੂੰ ਸੇਧ ਮਿਲਦੀ ਹੈ ਕਿ ਸਾਦਾ ਵਿਆਹ ਕਰਨਾ ਗੁਰਮਤ ਰਹਿਣੀ ਦੇ ਵਿੱਚ ਰਹਿ ਕਰਕੇ ਬੱਚਿਆਂ ਦਾ ਆਨੰਦ ਕਾਰਜ ਕਰਨਾ ਤੇ ਉਸੇ ਹੀ ਅੱਜ ਜਿੰਨੇ ਵੀ ਜੰਜ ਦੇ ਵਿੱਚ ਜਾਂ ਜਿੰਨੇ ਵੀ ਸੱਜਣ ਮਹਾਪੁਰਸ਼ ਸਾਧੂ ਸੰਤ ਤਖਸੈਬਤਵਾਨ ਤੋਂ ਪੰਜ ਪਿਆਰੇ ਸਹਿਬਾਨ ਇਸੇ ਤਰ੍ਹਾਂ ਸਾਧੂ ਸੰਤ ਦਮਦਿਨ ਟਕਸਾਲ ਦੇ ਮਹਾਂਪੁਰਸ਼ਾਂ ਵੱਲੋਂ ਆਏ ਨੇ ਸੋ ਇਸ ਸਮਾਗਮ ਦੇ ਵਿੱਚ ਗੁਰਮਤ ਦੀ ਅਸੀਸ ਹੀ ਮਿਲੀ ਹੈ ਸੋ ਗਰੀਬ ਨਿਵਾਸ ਸੱਚੇ ਪਾਤਸ਼ਾਹ ਚਰਨਾਂ ਵਿੱਚ ਬੇਨਤੀ ਹੈ ਕਿ ਇਸ ਸੁਭਾਗੀ ਜੋੜੀ ਨੂੰ ਸਫਲ ਗ੍ਰਸਤੀ ਜੀਵਨ ਦੀਆਂ ਦਾਤਾਂ ਬਖਸ਼ਿਸ਼ ਕਰਨ ਉੱਥੇ ਹੀ ਸਾਡੇ ਸਮਾਜ ਵਿੱਚ ਜਿਹੜੀਆਂ ਵਿਆਹ ਆਨੰਦ ਕਾਰਜ ਦੇ ਨਾਂ ਤੇ ਕ੍ਰਿਤੀਆਂ ਫੈਲੀਆਂ ਨੇ ਜਾਂ ऐसे कोई ਸਾਡੀਆਂ ਜਿਹੜੀਆਂ ਰਸਮਾਂ ਰਿਵਾਜ ਨਹੀਂ ਉਹ ਹੋ ਰਹੇ ਹਨ ਉਹਨਾਂ ਤੋਂ ਅਸੀਂ ਸੰਕੋਚ ਕਰਕੇ ਗੁਰਮਤਿ ਦੇ ਰਹਿਣ ਅਨੁਸਾਰ ਆਪਣੇ ਬੱਚਿਆਂ ਦੇ ਵਿਆਹ ਆਨੰਦ ਕਾਰਜ ਕਰਕੇ ਉਹਨਾਂ ਨੂੰ ਸਫਲ ਅਗਸਤੀ ਜੀਵਨ ਜਿਉਣ ਵਾਸਤੇ ਸਿੱਖਿਆ ਦੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਅੱਜ ਦਾ ਆਨੰਦ ਕਾਰਜ ਹੈ ਭਾਈ ਗੁਰਬੀਰ ਸਿੰਘ ਬੀਬੀ ਸਿਮਰਜੀਤ ਬੀਬੀ ਸਿਮਰਤ ਕੌਰ ਜੀ ਦਾ ਇੱਕ ਸਾਡੇ ਸਮਾਜਵਾਦੀ ਸਿੱਖਿਆ ਦੇ ਕੇ ਇਸੇ ਤਰ੍ਹਾਂ ਹੀ ਸਾਨੂੰ ਗੁਰਮਤ ਅਨਸਾਰ ਆਨੰਦ ਕਾਰਜ ਕਰਨੇ ਚਾਹੀਦੇ ਜਿਵੇਂ ਫालतू ਖਰਚੇ ਐ ਵਿਆਹਾਂ ਦੇ ਵਿੱਚ ਤੁਸੀਂ ਦੇਖਿਆ ਹੀ ਆ ਬਹੁਤ ਨਸ਼ੇ ਚੱਲਦੇ ਆ ਫਿਰ ਉਹਦੇ ਗੌਣ ਵਾਲੇ ਵੀ ਇਹੋ ਜਿਹੇ ਸੱਦੇ ਜਾਂਦੇ ਆ ਜਿਹੜੇ ਨਸ਼ਿਆਂ ਦੀ ਸਿੱਖਿਆ ਹੀ ਦਿੰਦੇ ਆ ਸਮਾਜਿਕ ਤਾਂ ਉਹਨਾਂ ਕੀ ਗੌਣਾ ਉਹ ਨਸ਼ਿਆਂ ਦੀ ਸਿੱਖਿਆ ਦਿੰਦੇ ਸ਼ਰਾਬ ਪੀਓ ਬੀੜਾ ਖਾਓ ਅਹੋ ਜੀ ਆਪਾਈਆਂ ਕਿਰਤੀਆਂ ਕਰੋ ਸਾਨੂੰ ਇਹਨਾਂ ਚੀਜ਼ਾਂ ਦਾ ਸਮਝ ਕਰਕੇ ਗੁਰਮਤ ਅਨਸਾਰ ਹੀ ਆਨੰਦ ਕਾਰਜ ਕਰਨੇ ਚਾਹੀਦੇ ਆ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਸਾਨੂੰ ਸਾਦੇ ਵਿਆਹ ਕਾਰਜ ਜੋ ਮਰਜ਼ਾਦਾ ਦੱਸੀ ਹੈ ਉਹਨਾਂ ਦੇ ਅਨਸਾਰ ਹੀ ਸਾਨੂੰ ਸਾਰੇ ਕਾਰਜ ਚਰਨ ਕਰਨੇ ਚਾਹੀਦੇ ਆ ਦਮਦਮੇ ਟਕਸਾਲ ਦੇ ਮੁਖੀ ਸ਼੍ਰੀ ਮਾਨ ਸੰਤ ਗਿਆਨੀ ਅਰਨਾਪ ਸਿੰਘ ਜੀ ਖਾਲਸਾ ਪਿੰਡਰਾ ਵਾਲਿਆ ਵੱਲੋਂ ਦਾਸ ਦੋਨਾਂ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਦਿੰਦਾ ਹੈ ਕਿਉਂਕਿ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਅਮਰ ਸ਼ਹੀਦ ਜਦੋਂ ਕਿਸੇ ਨੇ ਜਾ ਕੇ ਬੇਇੰਤਿਕਾਰ ਨਹੀਂ ਮਾਹਪੁਰਖੋ ਸਾਡਾ ਬੱਚੀ ਬੱਚਾ ਜਵਾਨ ਹੋ ਗਿਆ ਤੇ ਮਾਹਪੁਰਖਾ ਕਹਿਣਾ ਭਾਈ ਸਤਗੁਰੂ ਮਾਧਿ ਹਜੂਰੀ ਵਿੱਚ ਲਿਆਓ ਸਵਾ ਕਿਲੋ ਦੀ ਬਣਾਓ ਕੜਾ ਪ੍ਰਸ਼ਾਦ ਦੇਖ ਤੇ ਬਸਤਰ ਪਾਓ ਤੇ ਗੁਰੂ ਸਾਹਿਬ ਦੇ ਹਜ਼ੂਰੀ ਚਾਓ ਤੇ ਦੱਤ ਕਰਜ ਹੋ ਜਾਣਗੇ ਇਸ ਤਰ੍ਹਾਂ ਸਾਨੂੰ ਸਾਦੇ ਪਾਣੀ ਦੀ ਗੁਰਮਤ ਅਨਸਾਰ ਇਹਨਾਂ ਦੇ ਅਨੰਦ ਕਾਰਜ ਕਰਨੇ ਚਾਹੀਦੇ ਆ ਮਹਾਂਪੁਰਖਾਂ ਨੇ ਸੱਤ-ਸੱਤ ਅਨੰਦ ਕਾਰਜ ਇੱਕ-ਇੱਕ ਦਿਨ ਕੀਤੇ ਸੰਤ ਬਾਬਾ ਜਰਦਾਸ ਸਿੰਘ ਖਾਲਸਾ ਭਿੰਡਰਾ ਵਾਲਿਆਂ ਨੇ ਕਿਉਂਕਿ ਸਾਡੀ ਮਰਜ਼ਾਦਾ ਵੀ ਇਹੋ ਹੈ ਕਿ ਸਾਨੂੰ ਮਹਾਰਾਜ ਸੱਚੇ ਪਾਤਸ਼ਾਹ ਨੇ ਫਾਲਤੂ ਖਰਚਿਆਂ ਤੋਂ ਕ੍ਰੀਤੀਆਂ ਤੋਂ ਅੱਜ ਇਹ ਕ੍ਰੀਤੀਆਂ ਵੱਲ ਆਪਣੇ ਸਮਾਜ ਨੂੰ ਧੱਕ ਰਹੇ ਆ ਇੱਕ-ਇੱਕ ਬੱਚੇ ਦੇ ਚਾਰ-ਚਾਰ ਅੱਜ ਤਾਂ ਵਿਆਹ ਕਰਨ ਲੱਗ ਪਏ ਆ ਪਹਿਲੋ ਬੱਚੇ ਵਾਲੇ ਆਉਂਦੇ ਫਿਰ ਬੱਚੀ ਵਾਲੇ ਜਾਂਦੇ ਆ 40 50 ਹੋ ਜਾਂਦੇ 40 50 ਜਾਂਦੇ ਆ ਫਿਰ ਇੱਥੇ ਵਸ ਨਹੀਂ ਫਿਰ ਪੈਲਸਾਂ ਵਿੱਚ ਵੀ ਸਗਲ ਲਾਉਣਾ ਸ਼ੁਰੂ ਕਰ ਦਿੱਤਾ ਪੈਲਸਾਂ ਵਿੱਚ ਸਗਲ ਲੱਗਿਆ ਫਿਰ ਦੁਬਾਰਾ ਜਦੋਂ ਆਨੰਦ ਕਾਰਜ ਫਿਰ ਸਗਲ ਫਿਰ ਪਾਰਟੀ ਵਿਆਹ ਅੱਜਕੱਲ ਤਾਂ ਉੱਜੜਨ ਵਾਲਾ ਹੀ ਕੰਮ ਕੀਤਾ ਜੇ ਤੁਹਾਡੇ ਨੂੰ ਪਰਮੇਸ਼ਰ ਨੇ ਮਾਇਆ ਦਿੱਤੀ ਆ ਉਸ ਮਾਇਆ ਨੂੰ ਬੱਚੇ ਬੱਚੇ ਦੇ ਨਾਂ ਤੇ ਬੈਂਕ ਵਿੱਚ ਕਰਾ ਦੇਣੀ ਚਾਹੀਦੀ ਆਉਣ ਵਾਲੇ ਸਮੇਂ 'ਚ ਉਹਨਾਂ ਬੱਚੀ ਬੱਚਿਆਂ ਦੀਆਂ ਬੱਚਿਆਂ ਦੇ ਕੰਮ ਆਵੇ ਇਸ ਕਰਕੇ ਸਾਨੂੰ ਵੱਧੋ ਖਰਚਿਆਂ ਤੋਂ ਬਚਣਾ ਚਾਹੀਦਾ ਗੁਰਮਤ ਅਨਸਾਰ ਸਾਨੂੰ ਅਨੰਦ ਕਾਰਜ ਕਰਨੇ ਚਾਹੀਦੇ ਆ ਇਹ ਅਨੰਦ ਕਾਰਜ ਸਾਡੇ ਸਾਰਿਆਂ ਬਾਤ ਇੱਕ ਸਿੱਖਿਆ ਦੇ ਕੇ ਕਿਉਂਕਿ ਦੰਦਮੀ ਤਕਸਾਲ ਦੇ ਨਾਲ ਪਰਿਵਾਰ ਜੁੜਿਆ ਹੋਇਆ ਇਸ ਕਰਕੇ ਇਹਨਾਂ ਦੀ ਰੌ ਰਿਤੀ ਜੋ ਹੈ ਗੁਰਮਤ ਅਨਸਾਰ ਇਹਨਾਂ ਅਨੰਦ ਕਾਰਜ ਕੀਤੇ ਆ ਸਿੰਘ ਸਾਹਿਬ ਜੀ ਗਿਆਨੀ ਜਗਤਾਰ ਸਿੰਘ ਜੀ ਬਾਬਾ ਕਾਕਾ ਸਿੰਘ ਜੀ ਮਸਤੂਆ ਨੇ ਮਾਪੁਰਖ ਵੀ ਹੋਰ ਵੀ ਸੰਤਾਂ ਮਹਤਮਾਂ ਨੇ ਹਾਜ਼ਰੀਆਂ ਭਰੀਆਂ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਜਿੰਨੇ ਬਰਾਤ ਆਈ ਸਾਰੇ ਗੁਰਸਿੱਖਾਂ ਦੀ ਬਹੁਤ ਪਿਆਰ ਵਾਲੇ ਸਤਕਾਰ ਵਾਲੇ ਜਿਵੇਂ ਆਪ ਜੀ ਦਮਦਮਾ ਸਾਹਿਬ ਤੋਂ ਪੱਤਰਕਾਰ ਪਹੁੰਚੇ ਹੋ ਆਪ ਜੀ ਨਾਲ ਵੀ ਕਿੰਨਾ ਪਿਆਰ ਹੈ ਸਤਕਾਰ ਹੈ ਇਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਕਾਰਜ ਕਰਨੇ ਚਾਹੀਦੇ ਆ ਭੁੱਲਾ ਚੋਕਾ ਦੇ ਕਮਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਜੋ ਅੱਜ ਆਨੰਦ ਕਾਰਜ ਹੋਇਆ ਕਾਕਾ ਗਰਮੀ ਸਿੰਘ ਜੀ ਤੇ ਬੀਬੀ ਹਰ ਸਿਮਰਤ ਕੌਰ ਦਾ ਮੋਗੇ ਵਿਖੇ ਸੋ ਸਾਧ ਸੰਗਤ ਦੀ ਇੱਕ ਇਤਿਹਾਸਕ ਤੇ ਪਲ ਹਨ ਜਿਵੇਂ ਗੈਨੀ ਜਕਤਾਰ ਸਿੰਘ ਜੀ ਤੱਕ ਸ੍ਰੀ ਦਮਦਮਾ ਸਾਹਿਬ ਤੇ ਉਹਨਾਂ ਨੇ ਭੁੱਲਿਆ ਦੱਸਿਆ ਵੀ ਸਮਾਜ ਦੇ ਵਿੱਚ ਜਿਹੜੀਆਂ ਕ੍ਰੀਤੀਆਂ ਕਿਵੇਂ ਦੂਰ ਹੋ ਸਕਦੀਆਂ ਜਥੇਦਾਰ ਭਾਈ ਸਖਤੇਬ ਸਿੰਘ ਜੀ ਦਮਦਮਾ ਟਕਸਾਲ ਸੰਤ ਬਾਬਾ ਹਰਨਾਮ ਸਿੰਘ ਜੀ ਵੱਲੋਂ ਚੇਚੇ ਤੌਰ ਤੇ ਇਸ ਸੰਮਨਕਾਰ ਦੇ ਵਿੱਚ ਸ਼ਾਮਲ ਹੋਏ ਨਾ ਉਹਨਾਂ ਨੇ ਦੱਸਿਆ ਵੀ ਸਮਾਜ ਦੇ ਵਿੱਚ ਜੋ ਅੱਜ ਸਮਾਜ ਕਰਾਹੇ ਪਿਆ ਜੋ ਵਿਆਹ ਸ਼ਾਦੀਆਂ ਹੋ ਰਹੀਆਂ ਫਜ਼ੂਲ ਖਰਚੇ ਹੋ ਰਹੇ ਨਾ ਉਹਨਾਂ ਦੇ ਵਿੱਚ ਗੁਰਮਤ ਤੋਂ ਦੂਰ ਹੋ ਕੇ ਜੋ ਸਾਧ ਸੰਗਤ ਜੀ ਇਹ ਸਮਾਜ ਦੇ ਵਿੱਚ ਭਲੂਣਾਤਿਆ ਜਾਂ ਕੋਈ ਵੀ ਇਹ ਜਿਹੇ ਕਾਰਜ ਜਿਹੜੇ ਹੋ ਰਹੇ ਨਾ ਉਹਨਾਂ ਤੋਂ ਦੂਰ ਕਿਵੇਂ ਹੋਇਆ ਜਾਊਗਾ ਉਨਾ ਤੋਂ ਛਟਕਾਰਾ ਕਿਵੇਂ ਪਊਗਾ ਜੇ ਇਹ ਜਨੰਦਕਾਰ ਜ ਸਮਾਜ ਦੇ ਵਿੱਚ ਇਸ ਤੱਕ ਆ ਮਾਪੁਰਖ ਸਿੰਘ ਸਹਿਬਾਨ ਜਥੇਦਾਰ ਟਕਸਾਲਾ 71 ਹੋ ਕੇ ਉਪਰਾਲਾ ਕਰਾਂਗੇ ਆਪਾਂ ਤਾਂ ਸਾਡੇ ਸਮਾਜ ਦਾ ਇੱਕ ਬਹੁਤ ਵੱਡਾ ਸਿਹਾਰ ਹੋਏਗਾ ਨਖਾਰ ਆਏਗਾ ਅੱਜ ਜੋ ਆਨੰਦ ਕਾਰਜ ਹੋਇਆ ਇੱਕ ਬਹੁਤ ਹੀ ਟਕਸਾਲੀ ਮੈਂ ਕਹੂੰਗਾ ਗੁਰਮਤ ਅਨਸਾਰ ਇਹ ਬੱਚਿਆਂ ਦਾ ਜੋ ਆਨੰਦ ਕਾਰਜ ਹੈ ਜਿਹਦੇ ਵਿੱਚ ਮਾਪੁਰਖ ਲਿੰਗ ਸਿੰਘ ਜਥੇਵੰਦੀਆਂ ਸਾਰੀਆਂ ਸੰਪਰਤਾਂ ਦੇ ਮਾਪੁਰਖ ਸਿੰਘ ਸਹਿਬਾਨ ਕਕ ਸਾਹਿਬ ਤੋਂ ਸ੍ਰੀ ਦਮਦਮਾ ਸਾਹਿਬ ਤੋਂ ਸਿੰਘ ਸਾਹਿਬ ਜਿੱਥੇ ਕਿ ਜਗਤਾਰ ਸਿੰਘ ਜੀ ਆਏ ਨੇ ਉੱਥੇ ਪੰਜ ਪਿਆਰੇ ਔਰ ਰਾਗੀ ਸਿੰਘ ਔਰ ਦਮਦਮਾ ਟਕਸਾਲ ਦੇ ਉੱਤੋਂ ਸੰਤ ਪਾਪਾ ਹਰਨਾਮ ਸਿੰਘ ਜੀ ਸੰਤ ਸਮਾਜ ਦੇ ਜੋ ਪ੍ਰਧਾਨ ਆ ਉਹਨਾਂ ਵੱਲੋਂ ਜਥੇਦਾਰ ਸੁਖਦੇਵ ਸਿੰਘ ਜੀ ਔਰ ਮੈਂ ਆਪਣੀ ਸੰਸਥਾ ਬੂੰਗਾ ਮਸਤ ਹੋਣਾ ਦਮਦਮਾ ਸਾਹਿਬ ਸੰਤ ਪਾਪਾ ਬਾਦਰ ਸਿੰਘ ਜੀ ਚਲਾਇਉ ਟਕਸਾਲ ਹੈ ਉਹਦੇ ਵੱਲੋਂ ਆ ਕੇ ਅਸੀਂ ਵੀ ਧੰਤਾ ਦੇ ਜੋਗ ਔਰ ਇਸ ਅਨੰਦਕਾਰ ਦੇ ਵਿੱਚ ਆ ਕੇ ਜੋ ਅਸੀਂ ਦੇਖਿਆ ਉਹ ਬਹੁਤ ਮਨ ਨੂੰ ਖੁਸ਼ੀ ਹੈ ਸਮਾਜ ਅਿਹੇ ਜੇ ਕਾਰਜ ਹੋਣ ਸਾਡਾ ਸਮਾਜ ਸੁਧਰੇ ਸਾਡਾ ਸਮਾਜ ਚੰਗੇ ਪਾਸੇ ਪਵੇ ਗੁਰਮ ਗੁਰਮਤਾ ਪਾਸੇ ਲੱਗੇ ਔਰ ਕ੍ਰਿਤਿਆਂ ਰੇ ਛੱਡ ਕੇ ਜੋ ਅਸੀਂ ਸਾਦੇ ਪ੍ਰੋਗਰਾਮ ਵਿਆਹ ਸ਼ਾਦੀਆਂ ਕਰਾਂਗੇ ਤਾਂ ਅਸੀਂ ਬਚਾਂਗੇ ਨਹੀਂ ਸਮਾਜ ਜਿਹੜਾ ਉਲਟ ਪਾਸੇ ਜਾ ਰਿਹਾ ਉਹਦੇ ਚ ਉਜਾੜਾ ਹੋ ਰਿਹਾ ਸੋ ਸਾਨੂੰ ਸਿੱਖਿਆ ਲੈਣੀ ਚਾਹੀਦੀ ਇਹਦੇ ਤੋਂ ਮੈਂ ਇਹ ਕਹਿੰਦਾ ਹੋਇਆ ਗੁੰਗਾ ਮਸਤ ਹੋਣਾ ਦਮਦਮਾ ਸਾਹਿਬ ਗੁਰੂ ਟੀਕਾ ਸਿੰਘ ਸਾਹਿਬ ਜਾਨੀ ਜੀ ਤਾਰ ਸਿੰਘ ਜੀ ਜਥੇਦਾਰ ਬਾਬਾ ਸੁਖਦੇਵ ਸਿੰਘ ਜੀ ਸਾਰੇ ਅਸੀਂ ਵਧਾਈ ਦਿੰਦੇ ਹੋਏ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਆ ਕਾਮਨਾ ਕਰਦੇ ਆ ਅੱਗੇ ਵਾਸਤੇ ਐਸੇ ਕਾਰਜ ਹੋ ਤਾਂ ਸमाज ਦੇ ਵਿੱਚ ਸੁਧਾਰ ਆਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸੁਭਾਗ ਜੁੜੀ ਦਾ ਆਨੰਦ ਕਾਰਜ ਗੁਰਮਰਿਆਦਾ ਅਨਸਾਰ ਹੋਇਆ ਭਾਈ ਗੁਰਮੀਤ ਸਿੰਘ ਜੀ ਬੀਬੀ ਹਰਸਿਮਰਨ ਕੌਰ ਇਹ ਬੀਬੀ ਅਮਰੀਕਾ ਵਿੱਚ ਜੰਮੀ ਪੜੀ ਆ ਸਾਡੀਆਂ ਬੀਬੀਆਂ ਇਧਰੋਂ ਜਦੋਂ ਵਦੇਸ਼ਾਂ ਜਾਂਦੀਆਂ ਉਹ ਇਹੋ ਜਿਹਾ ਫ੍ਰੀडम ਪਕੜਦੀਆਂ ਕਿ ਸਾਨੂੰ ਇੰਡੀਆ ਵਿੱਚ ਤੇ ਬਹੁਤ ਜ਼ਿਆਦਾ ਔਖਾ ਸੀ ਰਹਿਣਾ ਜਿਉਣਾ ਇਦਾਂ ਸਮਝਦੀਆਂ ਕਿ ਸਾਨੂੰ ਜੌਬ ਕਰਨ ਦੀ ਆਗਿਆ ਨਹੀਂ ਸੀ ਬਾਹਰ ਫੇਰਨ ਤੁਰਨ ਦੀ ਆਗਿਆ ਨਹੀਂ ਸੀ ਮਰਜ਼ੀ ਨਾਲ ਅਸੀਂ ਵਿਚਰਨੇ ਸੀ ਸਕਦੀਆਂ ਤਾਂ ਜਿਹੜਾ ਫ੍ਰੀडम ਉੱਥੇ ਵਿਦੇਸ਼ਾਂ ਵਿੱਚ ਮਿਲਦਾ ਚਲੋ ਉਹ ਤਾਂ ਠੀਕ ਹੈ ਵਰਤਣਾ ਚਾਹੀਦਾ ਜੇ ਕੰਮਕਾਰਜ ਦਾ ਮੌਕਾ ਮਿਲਦਾ ਉੱਥੇ ਸਾਨੂੰ ਗੱਡੀਆਂ ਮੋਟਰਾਂ ਵਰਤਨਵਾਜ਼ ਛੇਤੀ ਮਿਲ ਜਾਂਦੀਆਂ ਪਰ ਇਹ ਕਦੇ ਹੀ ਸਿੱਖਿਆ ਨਹੀਂ ਮਿਲਦੀ ਅਸੀਂ ਤੋਂ ਗਿਆਈ ਆਪਣਾ ਧਰਮ ਛੱਡ ਦਈਏ ਅਸੀਂ ਲਿਬਾਸ ਲਾਹ ਦਈਏ ਅੱਦੇ ਅੱਦੇ ਕੱਪੜੇ ਜਿਹੇ ਸਰੀਰ ਤੇ ਪਾ ਕੇ ਦੱਸਿਆ ਕਿ ਸਾਡਾ ਇਹ ਫਰੀडम ਆ ਜੇ ਵੀ ਸਾਡੀ ਧੀ ਦੇਖ ਲਓ ਉਧਰ ਜੰਮੀ ਪੜੀ ਆ ਤੇ ਉਧਰ ਦੀ ਪੜੀ ਆ ਵੱਡੀ ਡਾਕਟਰ ਆ ਸਾਰਾ ਕੋਈ ਮਹਾਰਾਜ ਨੇ ਬਖਸ਼ਿਆ ਤੇ ਲੱਖਾਂ ਡਾਲਰਾਂ ਜੇ ਤਰਖਾ ਲੈਂਦੀ ਆ ਸਾਲ ਦੇ ਤੇ ਫਿਰ ਵੀ ਉਹਨਾਂ ਨੇ ਸਿੱਖੀ ਰੱਖੀ ਆ ਸਿੱਖੀ ਵਿੱਚ ਪਰਪੱਕ ਨੇ ਤੇ ਇੱਕ ਗੁਰਸੇਖ ਨਾਲ ਵਿਆਹ ਕਰਾਇਆ ਇਹ ਬਹੁਤ ਵੱਡੀ ਚੀਜ਼ ਆ ਸਭ ਬੀਬੀਆਂ ਨੂੰ ਇਸ ਤੋਂ ਸਿੱਖਿਆ ਲੈਣੀ ਚਾਹੀਦੀ ਆ ਇਹ ਮਹਾਰਾਜ ਵਿਦਿਆਦੇਵੇ ਵਿਦੇਸ਼ਾਂ ਚ ਭੇਜਦੇਵੇ ਤੇ ਫਿਰ ਵੀ ਮਰਿਆਦਾ ਨਹੀਂ ਛੱਡੀ ਦੀ ਮਰਿਆਦਾ ਵਿੱਚ ਰਹਿਦਾ ਇਸ ਤਹੀ ਤੋਂ ਇਹ ਸਿੱਖਿਆ ਮਿਲਦੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਸੰਪਰਦਾਵਾਂ ਵੱਲੋਂ ਪੁਰਖਿਆਂ ਵੱਲੋਂ ਜੋ ਸਾਨੂੰ ਦੱਸਿਆ ਗਿਆ ਕਿ ਗੁਰਮਤ ਮਰਿਆਦਾ ਅਨੁਸਾਰ ਅਨੰਦ ਕਾਰਜ ਕਰਵਾਉਣੇ ਗੁਰਮਤ ਰਹਿਤ ਮਰਿਆਦਾ ਅਨੁਸਾਰ ਅਨੰਦ ਕਾਰਜ ਕਰਵਾਉਣ ਦਾ ਅੱਜ ਸਾਨੂੰ ਮਤਲਬ ਸਾਡੇ ਬਜ਼ੁਰਗਾਂ ਤੋਂ ਸਿੱਖ ਕੇ ਹੀ ਸਾਨੂੰ ਅੱਜ ਸੁਭਾਗ ਸਮਾਪਤ ਹੋਇਆ ਹੈ ਕਿ ਅਸੀਂ ਗੁਰਮਤਿ ਅਨੁਸਾਰ ਇਹ ਆਨੰਦ ਕਾਰਜ ਕਰਵਾਏ ਤੇ ਅਸੀਂ ਬੇਨਤੀ ਕਰਾਂਗੇ ਜੇ ਉਹ ਵੀ ਆਪਣੇ ਗੁਰਸਿੱਖ ਗੁਰੂ ਨਾਨਕ ਪਾਤਸ਼ਾਹ ਨੂੰ ਮੰਨਣ ਵਾਲੇ ਤੇ ਦਸਵੇਂ ਪਾਤਸ਼ਾਹ ਨੂੰ ਮੰਨਣ ਵਾਲੇ ਜੋ ਉਹਨਾਂ ਦੀ ਮਰਿਆਦਾ ਨੂੰ ਮੰਨਣ ਵਾਲੇ ਜਾਣ ਉਹਨਾਂ ਦੇ ਰਾਹ ਤੇ ਚੱਲਣ ਵਾਲਿਆਂ ਨੂੰ ਬੇਨਤੀ ਕਰਾਂਗੇ ਕਿ ਇਸੇ ਤਰ੍ਹਾਂ ਹੀ ਗੁਰਮਤਿ ਮਰਿਆਦਾ ਅਨੁਸਾਰ ਹੀ ਆਨੰਦ ਕਾਰਜ ਕਰਵਾਈ ਜਾਣ ਤਾਂ ਕਿ ਜੋ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲ ਸਕੇ ਅਤੇ ਗੁਰਸਿੱਖੀ ਦੀ ਜੋ ਪ੍ਰਸਾਰਤਾ ਹੈ ਲੜੀ ਹੈ ਜੋ ਬਣੀ ਰਹੀ ਹੈ